ਕਰ ਰਹੇ ਹੋ, ਬੜਾ ਮਾਣ ਮਹਿਸੂਸ ਹੋ ਰਿਹਾ।
ਹਾਂਜੀ।
ਨਹੀਂ ਤੇ ਤਿੰਨ ਪੁੱਤਰਾਂ ਨੂੰ ਯਾਦ ਕਰਕੇ ਤੇ ਕੁੜੀਆਂ ਧਾਹਾਂ ਨਿਕਲ ਜਾਂਦੀਆਂ ਨੇ।
ਵੇਖੋ ਜੀ, ਦਸਵੇਂ ਪਾਤਸ਼ਾਹ ਇੱਕ ਦਿਨ ਨਾ ਇਹ ਰੋਈ ਮੇਰੇ ਕੋਲੇ।
ਅੱਛਾ,
ਮੈਂ ਆਖਿਆ ਮੈਨੂੰ ਇੱਕ ਗੱਲ ਦੱਸ, ਮਨ ਮੇਰਾ ਵੀ ਭੈੜਾ ਹੋਇਆ।
ਠੀਕ।
ਮੈਂ ਕਿਹਾ ਵੀ ਕਿਹੜੀ ਗੱਲੋਂ ਰੋਂਦੀ ਆ? ਮੈਂ ਕਿਹਾ ਜੇ ਆਪਾਂ ਅੰਮ੍ਰਿਤ ਛਕਿਆ ਕਲਗੀਆਂ ਵਾਲੇ ਦਾ, ਤੇ ਮੈਂ ਕਿਹਾ ਕਲਗੀਆਂ ਵਾਲੇ ਦਾ ਕੀ ਹਾਲ ਹੋਇਆ? ਤੇ ਮੈਂ ਕਿਹਾ ਉਹਨੇ ਦਿਲ ਛੱਡਿਆ, ਦਿਲ ਛੱਡਿਆ ਉਹਨੇ,
ਸ਼ਹਿਨਸ਼ਾਹ ਸੀ, ਲੋਕ ਪਰਲੋਕ ਦਾ ਮਾਲਕ ਸੀ।
ਅੱਖਾਂ ਮੇਰੀਆਂ ਦੇ ਪਾਣੀ ਆ ਗਿਆ।
ਠੀਕ ਗੱਲ ਹੈ। ਮਤਲਬ ਇਹ ਅੱਖਾਂ 'ਚ ਪਾਣੀ ਆਇਆ ਦਸਵੇਂ ਪਾਤਸ਼ਾਹ ਦੇ ਗੱਲ ਕਰਕੇ, ਆਪਣੇ ਪੁੱਤਰਾਂ ਨੂੰ ਯਾਦ ਕਰਕੇ ਨਹੀਂ ਆਇਆ।
ਚਲੋ ਕੋਈ
ਕੋਈ ਗੱਲ ਨਹੀਂ, ਤੁਸੀਂ ਵੇਖਿਓ ਸਤਿਗੁਰੂ ਕਿਰਪਾ ਕਰਨਗੇ, ਜਿਸ ਦਿਨ ਇਹ ਗੱਲਬਾਤ ਤੁਹਾਡੀ ਸਾਰੀ ਸੰਗਤ ਤੱਕ ਪਹੁੰਚਣੀ ਹੈ ਨਾ, ਤੁਸੀਂ ਹੈਰਾਨ ਹੋ ਜਾਣਾ ਵੀ ਸਾਡੇ ਇੰਨੇ ਪੁੱਤਰ ਬੈਠੇ ਸੀ ਵਿਦੇਸ਼ਾਂ 'ਚ, ਸਾਡੀਆਂ ਇੰਨੀਆਂ ਧੀਆਂ ਸੀ ਵਿਦੇਸ਼ਾਂ 'ਚ। ਬਹੁਤ ਜ਼ਿਆਦਾ ਉਹ ਮਦਦ ਕਰਦੇ ਨੇ।
ਤੇ ਵਾਹਿਗੁਰੂ ਜੀ, ਜਦੋਂ ਮਹਾਰਾਜ ਜੀ ਨੇ ਆਪਦੇ ਬੱਚੇ ਜੰਗ ਦੇ ਵਿੱਚ ਘਲਾਤੇ
ਹਾਂਜੀ, ਹਾਂ, ਆਪਣੇ ਹੱਥੀਂ ਤੋਰੇ ਤਿਆਰ ਕਰ ਕਰਕੇ
ਤੇ ਮਹਾਰਾਜ ਜੀ ਨੂੰ ਪੁੱਛਿਆ ਉਹਨੇ, ਮਹਾਰਾਜ ਜੀ ਨੇ ਪੁੱਛਿਆ ਉਹਨੂੰ ਵੀ ਆਪਣੇ ਬੱਚੇ ਕਿੱਥੇ ਆ?
ਜੀ।
ਉਹ ਮੈਂ ਤਾਂ ਉਹਨਾਂ ਦੀਆਂ ਸ਼ਾਦੀਆਂ ਕਰਤੀਆਂ। ਉਹਨੂੰ ਵਿਖਾਏ, ਉਹਨੇ ਸੱਚਖੰਡ ਦੇ ਵਿੱਚ ਬੈਠੇ, ਉਹਦਾ ਮਨ ਜਿਹੜਾ ਸ਼ਾਂਤ ਹੋ ਗਿਆ।
ਠੀਕ ਹੈ। ਪਰ ਕਈ ਵਾਰੀ ਬਾਪੂ ਜੀ ਅੱਜ ਇਸ ਉਮਰ ਦੇ ਵਿੱਚ ਕਿਤੇ ਠੰਡੇ ਥਾਂ ਬਹਿ ਕੇ, ਤੇ ਪੁੱਤਰ ਇੱਕ ਫੌਜ 'ਚ ਸੀ, ਦੂਜੇ ਵੀ ਕਮਾਊ ਸੀ, ਅੱਜ ਕੋਠੀਆਂ ਪਈਆਂ ਹੋਣੀਆਂ, ਏਸੀ ਲੱਗੇ ਹੋਣੇ ਸੀ, ਤੇ ਮੈਂ ਤੇ ਵੇਖਣ ਡਿਆ ਤੁਹਾਡੇ ਸਿਰ ਤੇ ਛਾਤੀ ਹੈ ਨਹੀਂ,
ਕੋਈ ਗੱਲ ਨਹੀਂ।
ਕੋਈ ਗਿਲਾ ਨਹੀਂ। ਆ ਜੇ ਹੁਣ ਜੋ ਹੈਗਾ ਮੈਂ ਉਹੀ ਵਿਖਾਵਾਂਗਾ, ਨਾ ਉਹਦੇ ਨਾਲੋਂ ਵੱਧ ਨਾ ਉਹਦੇ ਨਾਲੋਂ ਘੱਟ। ਆ ਵਾ ਤਿੰਨ ਸ਼ਹੀਦ ਪੁੱਤਰਾਂ ਦੇ ਮਾਪਿਆਂ ਦਾ ਰੈਣ ਬਸੇਰਾ, ਆ ਜੇ ਇਹਨਾਂ ਦੀ ਜ਼ਿੰਦਗੀ।
ਮਹਾਰਾਜ ਨੇ ਲਿਖਿਆ ਜਿਸ ਕਾ ਸਾਹਿਬ ਡਾਢਾ ਉਸਕੋ ਮਾਰ ਨਾ ਸਕੇ ਕੋਈ, ਕੋਈ ਪਰਵਾਹ ਨਹੀਂ, ਜੋ ਮਰਜ਼ੀ ਹੋਵੇ, ਕੋਈ ਪਰਵਾਹ ਨਹੀਂ। ਸਿਹਤ ਵੇਖ ਲਓ, ਚੁਹੱਤਰਾਂ ਸਾਲਾਂ ਦੀ ਉਮਰ ਹੋ ਗਈ ਆ ਤੇ ਕੋਈ ਟੈਨਸ਼ਨ ਨਹੀਂ।
ਵਾਹ।
ਆਪ ਦੀ ਸਵੇਰੇ ਨਾ ਇਸ਼ਨਾਨ ਕਰੀਦਾ।
ਹੂੰ
ਹੁਣ ਜਿੱਦਣ ਦਾ ਮਤਲਬ ਕਮਰਾ ਢਹਿ ਗਿਆ ਵਾ,
ਹੂੰ।
ਉਦਣ ਦਾ ਯਕੀਨ ਕਰਕੇ ਮੰਨਿਆ, ਜੇ ਮਨ ਦੁਖੀ ਹੋ ਗਿਆ ਤੇ ਰੱਬ ਦਾ ਨਾਮ ਹੀ ਨਹੀਂ ਲੱਭਿਆ ਜਾਂਦਾ, ਨਹੀਂ ਤੇ ਮੈਂ ਡੇਲੀ ਸੁਖਮਨੀ ਸਾਹਿਬ ਦਾ ਪਾਠ ਕਰਦਾ ਰਿਹਾ।